ਹੋ ਸੀਟੀ ਕਮਰੇ ਦੀ, ਮੋਰੀ ਸੁਣੇ ਕੰਨ ਲਾ ਕੇ।
ਹੋ ਸੀਟੀ ਕਮਰੇ ਦੀ, ਮੋਰੀ ਸੁਣੇ ਕੰਨ ਲਾ ਕੇ। ਹੋ ਸੀਟੀ ਕਮਰੇ ਦੀ, ਮੋਰੀ ਸੁਣੇ ਕੰਨ ਲਾ ਕੇ।
ਹੋ ਸੀਟੀ ਦੇਖੂ ਜੀ,
ਮੋਰੀ ਸੁਣੇ ਕੰਨ ਲਾ ਕੇ।
ਸਿੱਧੀ ਦੇ ਵਿੱਚ ਫਕੀਰਾਂ ਲੱਖਾਂ ਨੇ ਕਰਾਮਾਤਾਂ।
ਸਿੱਧੀ ਦੇ ਵਿੱਚ ਫਕੀਰਾਂ ਲੱਖਾਂ ਨੇ ਕਰਾਮਾਤਾਂ।
ਉਹ ਟਾਹਲੀ ਨਾਲ ਮਸਾਣੀ ਮੋਹਣੀ ਕਰਦੀ ਗੱਲਾਂ ਬਾਤਾਂ।
ਉਹ ਟਾਹਲੀ ਨਾਲ ਮਸਾਣੀ ਮੋਹਣੀ ਕਰਦੀ ਗੱਲਾਂ ਬਾਤਾਂ।
ਸਾਰੀ ਦੁਨੀਆ ਸੌਂ ਜਾਂਦੀ ਏ।
ਸਾਰੀ ਦੁਨੀਆ ਸੌਂ ਜਾਂਦੀ ਏ।
ਮੇਰੇ ਗੱਲ ਦੇ ਕਹਾਂਦੇ ਸੀ
ਫਕਰਾਂ ਦੀ, ਮੋਹਣੀ ਸੁਣੇ ਕੰਨ ਲਾ ਕੇ। ਮੋਹਣੀ ਸੁਣੇ ਕੰਨ ਲਾ ਕੇ। ਹੋ ਸੀਟੀ ਫਕਰਾਂ ਦੀ, ਮੋਹਣੀ ਸੁਣੇ ਕੰਨ ਲਾ ਕੇ।
ਸਿੱਧੀ ਦੀਆਂ ਸੁਣ ਸੁਣ ਗੱਲਾਂ ਮੂਰਖ ਕਰਦੇ ਹਾਸਾ।
ਸਿੱਧੀ ਦੀਆਂ ਸੁਣ ਸੁਣ ਗੱਲਾਂ ਮੂਰਖ ਕਰਦੇ ਹਾਸਾ।
ਸਿੱਧੀ ਦੀਆਂ ਸੁਣ ਸੁਣ ਗੱਲਾਂ ਮੂਰਖ ਕਰਦੇ ਹਾਸਾ। ਝੀਣੇ ਦੀ ਸਮਝ ਪਛਾਣੀ ਉਹ ਨਹੀਂ ਵਰਦੇ ਪਾਸਾ।
ਉਹ ਝੀਣੇ ਦੀ ਸਮਝ ਪਛਾਣੀ ਉਹ ਨਹੀਂ ਵਰਦੇ ਪਾਸਾ।
ਕਿਸਣ ਲੱਗਿਆ ਸੋ ਚੱਲ ਜਾਣੇ। ਗਲੀ ਤਮਾਸ਼ਾ ਵੇ ਸੀਟੀ ਫਕਰਾਂ ਦੀ।
ਹੋਣੀ ਸੁਣੇ ਕੰਨ ਲਾ ਕੇ ਫਕਰਾਂ ਦੀ, ਹੋਣੀ ਸੁਣੇ ਕੰਨ ਲਾ ਕੇ। ਫਕਰਾਂ ਦੀ, ਹੋਣੀ ਸੁਣੇ ਕੰਨ ਲਾ ਕੇ।
ਕਹਿ ਬਾਬਾ ਤੇਰੇ ਸੱਚੇ ਦਰਬਾਰ ਦੀ। ਸੱਚ ਬੋਲਣਾ, ਗੱਪ ਨਹੀਂ ਬੋਲਣਾ। ਹੁਣ ਹੱਥ ਲਾ ਕੇ ਦੇਖ ਕੁੜੇ, ਦਰਦਾਂ ਕਿੱਦਾਂ ਕਿੱਦਾਂ?
ਬਿਲਕੁਲ ਨਹੀਂ ਹੁੰਦੀਆਂ।
ਹੈਂ? ਪਹਿਲੀ ਵਾਰੀ ਆਇਆ ਦਰਬਾਰ ਤੇ, ਮੈਨੂੰ ਜਾਣਦਾ ਤਾਂ ਨਹੀਂ ਪੁੱਤਰ? ਹੈਂ?
ਸਾਈਂ ਜੀ ਨੇ ਦੱਸਿਆ।
ਸਾਈਂ ਜੀ ਨੇ ਸਾਡੇ ਬਾਰੇ ਦੱਸਿਆ ਸੀ। ਦੇਖਿਆ, ਪਹਿਲੀ ਵਾਰੀ ਆ? ਪੱਕੀ ਗੱਲ ਆ? ਸਟੱਡੀ ਕੀਤੀ? ਕਿੱਥੋਂ ਤੱਕ ਕੀਤੀ? ਅਨਪੜ੍ਹ ਬੰਦੇ ਨੂੰ ਤਾਂ ਕਹਿਣਾ ਸੌਖਾ ਹੁੰਦਾ, ਪੜ੍ਹੇ ਲਿਖੇ ਬੰਦੇ ਨੂੰ ਲੋਟ ਕਰਨਾ ਬਹੁਤ ਔਖਾ। ਠੀਕ ਆ? ਕਹਿ ਬਾਬਾ ਤੇਰੇ ਸੱਚੇ ਦਰਬਾਰ ਦੀ।
ਲੈ ਪੁੱਤਰ, ਤੇਰੇ ਨਾਲ ਸਾਡਾ ਬਚਨ ਹੈ, ਅੱਜ ਤੋਂ ਬਾਅਦ ਜਿਹੜੀ ਤੇਰੇ ਸਰੀਰ ਤੇ ਤਕਲੀਫ ਬਣੀ ਖੜੋਤੀ ਹੈ, ਇਹ ਤਕਲੀਫ ਨਹੀਂ ਬਣੂਗੀ। ਕਰਮ ਕਰਨਾ, 51 ਪੇੜੇ ਬਣਾ ਲੈਣੇ ਆਟੇ ਵਾਲੇ, 51 ਪੇੜੇ ਬਣਾ ਕੇ ਗਊਆਂ ਨੂੰ ਚਾਰ ਕੇ ਆਉਣੇ ਸ਼ਨੀਵਾਰ ਵਾਲੇ ਦਿਨ, ਠੀਕ ਹੈ? ਜਾਂ ਤੇਰੇ ਨਾਲ ਸਾਡਾ ਬਚਨ ਹੈ, ਇਹ ਚੀਜ਼ਾਂ ਦਾ ਚੱਕਰ ਨਹੀਂ ਬਣਦਾ, ਸਾਰੇ ਕਾਜੇ ਦੀ ਕਹਾਣੀ ਸੈੱਟ ਹੋ ਜੂਗੀ। ਕਹਿੰਦਾ ਮਹੀਨੇ 3 ਦਿਨ ਨਾ ਹੋਏ, ਕਹਿੰਦਾ 3 ਮਹੀਨਿਆਂ 'ਚ ਤੇਰਾ ਬਾਹਰ ਜਾਣ ਵਾਲਾ ਪਲਾਨ ਪੱਕਾ। 3 ਮਹੀਨਿਆਂ ਦੇ ਵਿੱਚ ਤੇਰਾ ਬਾਹਰ ਵਾਲਾ ਕੰਮ ਪੱਕਾ ਕਰ ਦੂੰਗਾ। ਕਹਿੰਦਾ ਤੇਰੇ ਕੋਲੋਂ ਕਮੀ ਨਹੀਂ ਹੋਣੀ ਚਾਹੀਦੀ, ਕਿਸੇ ਚੀਜ਼ ਦਾ ਲੋੜ ਨਹੀਂ, ਟੈਨਸ਼ਨ ਨਹੀਂ, ਠੀਕ ਹੈ? ਬੇੜਾ ਪਾਰ ਜਾਏਗਾ। ਹਾਂ, ਜਦੋਂ ਬਾਹਰ ਜਾ ਵੜਿਆ ਉਦੋਂ ਬਾਬੇ ਦਾ ਭੰਡਾਰਾ ਕਰਾ ਦੇ ਸੋਹਣਾ ਹੋਇਆ। ਬਾਬਾ ਕੇ ਜੇ ਖਾਨ ਤੇ ਬਾਬਾ ਦਿਲਸ਼ਾਦ ਖਾਨ ਜ਼ਰੂਰ ਸੱਦਣੇ, ਠੀਕ ਹੈ? ਹਾਂ, ਵੀਜ਼ਾ ਆ ਗਿਆ। ਓਹੋ, ਕਮਾਲ ਕਰਦੇ ਆ, ਬਾਬੇ ਦੇ ਬਚਨ ਤੇ ਭਰੋਸਾ।
ਹਾਂਜੀ, ਨਹੀਂ, ਹਾਂਜੀ।
ਬਾਬੇ ਸੀ ਨਾ ਮਾਤਰਾ ਇੱਕ ਸੋਹਣਾ ਬੜਾ ਚੋਲਾ ਲੈ ਕੇ ਬਾਬੇ ਦੇ ਦਰਬਾਰ ਤੇ ਅਰਦਾਸ ਬੇਨਤੀ ਪਵਾ ਦਿੱਤੀ, ਠੀਕ ਹੈ? ਬੇੜਾ ਪਾਰ ਹੋਈ ਜਿਹੜੇ ਘਰ ਵੀਜ਼ਾ ਆ ਗਿਆ ਤੇ ਟਿਕਟ ਮਿਲ ਜੂ, ਠੀਕ ਹੈ? ਜਿੱਦਾਂ ਟਿਕਟ ਮਿਲ ਗਈ, ਸਾਰਿਆਂ ਨਾਲ ਪਹਿਲਾਂ ਤੁਸੀਂ ਸਾਨੂੰ ਫੋਨ ਲਾਉਣਾ ਤੇ ਘਰ ਦੇ ਵਿੱਚ ਜਸ ਪਾਠ ਰੱਖ। ਮੇਰੇ ਕੋਲ ਤਾਂ ਜਾ, ਮੈਨੂੰ ਪਤਾ ਗੱਲ, ਜਦੋਂ ਆਵਾਜ਼ ਵੱਜ ਗਈ ਉਦੋਂ ਖੜੇ। ਤੂੰ ਕਿਵੇਂ ਖੜਾ? ਬਸ ਜੋ ਮਾਲਕ ਰਾਜੀ। ਕਿਹੜਾ ਪਿੰਡ ਪੁੱਤ ਤੇਰਾ? ਹਾਂ, ਕਿਹੜਾ? ਸਰੀਰ ਤੇ ਦਿੱਕਤ ਬਣਦੀ ਹੈ? ਹਾਂ, ਕਿੰਨਾ ਚਿਰ ਹੋ ਗਿਆ ਬਣਦੀ ਨੂੰ? ਸੈੱਟ ਕਰ ਦਈਏ, ਭਲਾ ਕਰ ਦਈਏ, ਬਿਨਾਂ ਦਵਾਈ ਤੋਂ, ਬਿਨਾਂ ਸਾਰੇ ਕਾਸੇ। ਹੈ ਕਹਿ ਬਾਬਾ ਤੇਰੇ ਸੱਚੇ ਦਰਬਾਰ ਦੀ, 100 ਰੁਪਏ ਦੇ ਨੋਟ ਹੱਥ ਤੇ ਰੱਖ ਭਗਤਾ, ਸਾਰੀ
ਤਾਰ ਹੱਲ ਗਈ, ਤਾਰ। ਖਿੱਚ ਲੈ ਹੁਣ। ਕੋੜੀ ਕੜਾਹੀ ਮਾਤਾ ਕਾਲੀ ਦੀ ਵੀ ਲਾਈ ਹੋਵੇ,
ਕੜਾਹੀ ਮਾਤਾ ਕਾਲੀ ਦੀ ਵੀ ਲਾਈ ਹੋਵੇ,
ਜਵਾਨੀ ਮਾਤਾ ਮੋਹਣੀ ਦੀ ਸਜਾਈ ਹੋਵੇ,
ਰਾਣੀ ਮਾਤਾ ਮੋਹਣੀ ਦੀ ਸਜਾਈ ਹੋਵੇ।
ਓ ਗੱਦੀ ਵਾਲਾ ਸਾਧ ਤੇਰਾ ਜੱਟ ਆਣ ਬਰੋਬਰ ਖੜਦਾ, ਫੇਰ ਦਿਲ, ਫੇਰ ਦਿਲ, ਫੇਰ ਦਿਲ ਚੇਲੇ ਦਾ,
ਕਰਦਾ ਫੇਰ ਦਿਲ ਚੇਲੇ ਦਾ, ਉੱਡ ਜੂ ਉੱਡ ਜੂ ਕਰਦਾ ਫੇਰ ਦਿਲ ਚੇਲੇ ਦਾ, ਉੱਡ ਜੂ ਉੱਡ ਜੂ, ਉੱਡ ਜੂ ਉੱਡ ਜੂ, ਉੱਡ ਜੂ ਉੱਡ ਜੂ ਕਰਦਾ।
ਵਾਹ ਜੀ ਵਾਹ।
ਬਾਈ ਐਂ ਜੇ ਕਰਕੇ ਮਗਰ ਨਾ ਖੜੇ ਹੋ, ਜੇ ਕਿਸੇ ਦਾ ਭੂਤ ਕਿਸੇ ਚ ਵੜ ਗਿਆ ਤੇ ਮੇਰੀ ਕੋਈ ਗਰੰਟੀ ਨਹੀਂ। ਠੀਕ ਹੈ ਨਾ ਜੀ? ਹਨਾ? ਫਿਰ ਨਾ ਆਖਿਓ ਵੀ ਆਹ ਕੀ ਹੋ ਗਿਆ। ਜਾਓ ਜੋ ਮਾਲਕ ਰਾਜੀ ਰੱਖੇ, ਭਲਾ ਕਰੇ। ਬਸ 11ਵੀਂ ਚੜ੍ਹਦੀ ਕਲਾ। ਜਾਤ ਕਿਵੇਂ ਤੇ ਬੈਠੋ ਬੰਦੇ ਪੁੱਤ ਬਣ ਕੇ, ਹਜੇ ਨਹੀਂ ਜਾਣਾ ਜੁਣਾ ਕਿਤੇ। ਦੱਸਤਾ ਮੈਂ ਪੰਜਾਬੀ ਚ। ਹੋਰ ਹਜੇ ਕਿਤੇ ਨਹੀਂ ਜਾਣਾ। ਸਰੀਰ ਤੇ ਦਿੱਕਤ ਕਿੱਥੇ ਕਿੱਥੇ ਬਣਦੀ ਹੈ? ਲੱਤਾਂ ਬਾਹਾਂ ਤੇ, ਗੋਡਿਆਂ ਤੇ, ਸਰੀਰ ਤੇ ਹੈ। ਹੁਣ ਵੀ ਦਰਦ ਹੋਈ ਜਾਂਦਾ? ਬਣਿਆ ਖੜੋਤਾ ਦਰਦ ਕਿੱਥੇ ਕਰਕੇ ਬਣਿਆ ਖੜੋਤਾ ਬਾਤ? ਪਹਿਲੀ ਵਾਰੀ ਆਏ ਕਿਤੇ ਤੁਸੀਂ? ਹਾਂ, ਪਹਿਲੀ ਵਾਰੀ ਆਏ। ਕਹਿ ਬਾਬਾ ਦੇ ਸੱਚੇ ਦਰਬਾਰ ਦੀ। ਸੇਵਾ ਫਰਿਆਦ ਬੇਨਤੀ ਪੁੰਨ ਦੱਸਣਾ ਸਾਨੂੰ ਕਿਵੇਂ ਹੈ ਕਿਵੇਂ ਨਹੀਂ, ਠੀਕ ਹੈ? ਸੱਚ ਬੋਲਣਾ, ਸੱਚ ਤੇ ਤੁਰਨਾ ਦਰਬਾਰ ਦੇ ਵਿੱਚ, ਕਚਹਿਰੀ ਦੇ ਵਿੱਚ, ਠੀਕ ਹੈ? ਬੇੜਾ ਪਾਰ ਜੈ ਜੈਕਾਰ। ਹਾਂ, ਲਾਲ ਲਾਲਾ ਪੀਰ।
ਇਹ ਸਾਰੀ ਹੁਣ ਦਿੱਤੀ। ਕੰਨਾਂ ਵਿੱਚ ਮੁੰਦਰਾਂ ਬਲੌਰੀ ਪਾ ਕੇ ਸਾਧ ਦੀ।
ਕੰਨਾਂ ਵਿੱਚ ਮੁੰਦਰਾਂ ਬਲੌਰੀ ਪਾ ਕੇ ਸਾਧ ਦੀ।
ਸ਼ਾਮ ਗੁਰੂ ਹੋਣੀ ਅੱਗੇ ਕਰੇ ਫਰਿਆਦ ਜੀ।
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 ਓ ਸੇਖੂ ਵਾਲਾ ਸਾਧ ਮੇਰਾ ਜੱਟ ਸੀਨਾ ਮਰਦ ਨਾਲ ਖੜਦਾ ਫੇਰ ਦਿਲ, ਫੇਰ ਦਿਲ, ਫੇਰ ਦਿਲ ਚੇਲੇ ਦਾ।
ਉੱਡ ਜੂ ਉੱਡ ਜੂ ਕਰਦਾ ਫੇਰ ਦਿਲ ਚੇਲੇ ਦਾ। ਉੱਡ ਜੂ ਉੱਡ ਜੂ ਕਰਦਾ ਫੇਰ ਦਿਲ ਚੇਲੇ ਦਾ। ਉੱਡ ਜੂ ਉੱਡ ਜੂ, ਉੱਡ ਜੂ ਉੱਡ ਜੂ, ਉੱਡ ਜੂ ਉੱਡ ਜੂ ਕਰਦਾ।
ਓ ਦਾਤ ਵਾਲਾ ਖਾਨ ਜਦੋਂ ਤੇਰੇ ਆਣ ਬਰੋਬਰ ਖੜਦਾ ਫੇਰ ਦਿਲ, ਫੇਰ ਦਿਲ, ਫੇਰ ਦਿਲ ਚੇਲੇ ਦਾ।
ਉੱਡ ਜੂ ਉੱਡ ਜੂ ਕਰਦਾ ਫੇਰ ਦਿਲ ਚੇਲੇ ਦਾ। ਉੱਡ ਜੂ ਉੱਡ ਜੂ ਕਰਦਾ ਫੇਰ ਦਿਲ ਚੇਲੇ ਦਾ। ਉੱਡ ਜੂ ਉੱਡ ਜੂ ਕਰਦਾ।
ਜੈ ਬਾਬਾ ਦੇ ਸੱਚੇ ਦਰਬਾਰ ਦੀ। ਪਿੰਡਾ ਛੱਡ ਇੱਥੇ। ਐ ਪੈਂਟ ਜੀ ਕਰਕੇ ਕੱਪੜੇ ਕਰਕੇ ਛੱਡ ਦੇ। ਹਾਂ ਹਾਂ, ਕਿਵੇਂ ਆ? ਦਰਦ ਹੋਈ ਕਿੱਧਰ? ਕਿਹੜੀ ਲੱਤ ਤੋਂ ਦੱਸ? ਐਸ ਤੋਂ ਦੱਸ। ਹਾਂ, ਦੋਵਾਂ ਚੋਂ ਦੱਸ। ਹੁਣ ਵੀ ਕਿਵੇਂ ਦਰਦ ਹੈ? ਫਰਕ ਲੱਗਿਆ ਸਰੀਰ ਨੂੰ?
ਲੱਗਿਆ ਫਰਕ?
ਹਾਂਜੀ, ਲੱਗਿਆ। ਹਾਂਜੀ।
ਹੱਥ ਲਾ ਕੇ ਦੇਖ ਲੈ। ਹੱਥ ਮੈਂ ਜਲ ਨਹੀਂ ਪਾਇਆ, ਮੈਂ ਦਵਾਈ ਪਾਇਆ। ਜੈ ਬਾਬਾ ਤੇਰੇ ਸੱਚੇ ਦਰਬਾਰ ਦੀ
ਜੈ।
ਹੋਇਆ ਦਰਦ? ਹੋਇਆ ਦਰਦ ਮਾੜਾ ਮੋਟਾ?
ਹਾਂਜੀ, ਥੋੜਾ ਜਿਹਾ।
ਥੋੜਾ ਬਹੁਤ ਹੁੰਦਾ?
ਹਾਂਜੀ।
ਇਹ ਵੀ ਗਾਇਬ ਕਰ ਦਈਏ।
ਕਰ ਦਿਓ।
ਜੈ ਬਾਬਾ ਤੇਰੇ ਸੱਚੇ ਦਰਬਾਰ ਦੀ ਬਿਨਾਂ ਗੋਲੀਆਂ ਤੋਂ, ਬਿਨਾਂ ਸਾਰੇ ਕਾਸੇ ਤੋਂ।
ਜੈ।
ਜੈ ਗੁਰੂ ਮੇਰਾ ਬਚਨ ਆ, ਉਹ ਡਾਕਟਰ ਦਾ ਰੋਗ ਬਣ ਜਾ, ਉਸ ਤੋਂ ਬਾਅਦ ਰੋਗ ਨਹੀਂ ਫੇਰ ਆਖੀ। ਠੀਕ ਆ? ਹਾਂ, ਚਲੋ ਬਣਾ ਕੇ।
ਬਿਲਕੁਲ ਪੂਰਾ ਫਾਸਟ। ਹਾਂ, ਆਉਂਦੇ। ਖੜ ਜਾ।
ਖੱਬੇ ਖੱਬੇ ਚੱਲਦੀਆਂ ਗਲੀਆਂ ਮਸਤਾਨੀਆਂ,
ਜੋੜੀਆਂ ਨੇ ਸਦਾ ਇਹ ਤਾਂ ਮੁੱਢ ਤੋਂ ਪੁਰਾਣੀਆਂ, ਮੁੱਢ ਤੋਂ ਪੁਰਾਣੀਆਂ।
ਉਹ ਖੱਬੇ ਖੱਬੇ ਚੱਲਦੀਆਂ ਗਲੀਆਂ ਮਸਾਣੀਆਂ, ਜੋੜੀਆਂ ਨੇ ਸਦਾ ਇਹ ਤਾਂ ਮੁੱਢ ਤੋਂ ਪੁਰਾਣੀਆਂ, ਮੁੱਢ ਤੋਂ ਪੁਰਾਣੀਆਂ।
ਗਲ ਵਿੱਚ ਪਾਈ ਮਾਲਾ ਚਮਕੇ ਚੰਨ ਜਿਵੇਂ ਅੱਧੀ ਰਾਤ ਦੀ।
ਓ ਲੋਈ ਮੇਰੀ, ਲੋਈ ਮੇਰੀ, ਲੋਈ ਮੇਰੀ ਚੱਕ ਕੇ ਫੜਾਈ ਓਏ, ਅਮਲੀ ਦੀ ਫੀਮ ਨਾਲ ਦੀ। ਲੋਈ ਮੇਰੀ ਚੱਕ ਕੇ ਫੜਾਈ ਓਏ, ਅਮਲੀ ਦੀ ਫੀਮ ਨਾਲ ਦੀ। ਲੋਈ ਮੇਰੀ ਚੱਕ ਕੇ ਫੜਾਈ ਓਏ, ਅਮਲੀ ਦੀ ਫੀਮ ਨਾਲ ਦੀ।
ਲੋਈ ਮੇਰੀ, ਲੋਈ ਮੇਰੀ, ਲੋਈ ਮੇਰੀ, ਲੋਈ ਮੇਰੀ,
ਲੋਈ ਮੇਰੀ, ਲੋਈ ਮੇਰੀ, ਲੋਈ ਮੇਰੀ, ਲੋਈ ਮੇਰੀ,
ਲੋਈ ਮੇਰੀ ਚੱਕ ਕੇ ਫੜਾਈ ਓਏ, ਅਮਲੀ ਦੀ ਫੀਮ ਨਾਲ ਦੀ।
ਓ ਲੋਈ ਮੇਰੀ ਚੱਕ ਕੇ ਫੜਾਈ ਓਏ, ਅਮਲੀ ਦੀ ਫੀਮ ਨਾਲ ਦੀ।
ਠੀਕ ਹੈ। ਹੋਇਆ? ਨਹੀਂ। ਨਹੀਂ ਹੋਇਆ? ਨਹੀਂ ਹੋਇਆ?
ਨਹੀਂ ਹੈ।
ਸੱਚੇ ਦਰਬਾਰ ਦੀ
ਜੈ।
ਆਜੋ ਜੀ। ਓ ਖੇਡੀ ਜਾਵੇ ਲੈ ਕੇ ਉੱਤੇ ਫੁਲਕਾਰੀਆਂ, ਸ਼ਾਮਪੁਰ ਦੀਆਂ ਖੇਡਾਂ ਨੇ ਨਿਆਰੀਆਂ।
ਸ਼ਾਮਪੁਰ ਦੀਆਂ ਖੇਡਾਂ ਨੇ ਨਿਆਰੀਆਂ, ਸ਼ਾਮਪੁਰ ਦੀਆਂ ਖੇਡਾਂ ਨੇ ਨਿਆਰੀਆਂ।
ਵੱਡੇ ਵੱਡੇ ਰਾਖਸ਼ ਵੀ ਪਾਣੀ ਭਰਦੇ, ਨੀਲੇ ਨੈਣ ਮੋਹਣੀ ਦੇ
ਵਾਰ ਕਰਦੇ, ਨੀਲੇ ਨੈਣ ਮੋਹਣੀ ਦੇ ਵਾਰ ਕਰਦੇ, ਨੀਲੇ ਨੈਣ ਮੋਹਣੀ ਦੇ ਵਾਰ ਕਰਦੇ।
ਪਰੀਆਂ ਦੀ ਪਾਲ ਪਈ ਪਾ ਕੇ ਝਾਂਜਰਾਂ, ਨੱਚਦੀ ਆ ਜਦੋਂ ਮੱਸ ਤਾਵੇ ਵਾਂਗਰਾਂ।
ਨੱਚਦੀ ਹੈ ਜਦੋਂ ਮੱਸ ਤਾਵੇ ਵਾਂਗਰਾਂ, ਨੱਚਦੀ ਹੈ ਜਦੋਂ ਮੱਸ ਤਾਵੇ ਵਾਂਗਰਾਂ।
ਓ ਸੱਚੀ ਵਾਲੇ ਸਰਦਾ ਸੰਗ ਰਹਿੰਦੀ ਜੋੜ ਕੇ,
ਨੀਲੇ ਨੈਣ ਮੋਹਣੀ ਦੇ ਸ਼ਿਕਾਰ ਕਰਦੇ, ਨੀਲੇ ਨੈਣ ਮੋਹਣੀ ਦੇ
ਵਾਰ ਕਰਦੇ, ਨੀਲੇ ਨੈਣ ਵਾਰ ਕਰਦੇ, ਨੀਲੇ ਨੈਣ ਮੋਹਣੀ ਦੇ ਵਾਰ ਕਰਦੇ।
ਮੋਹਣੀ ਦੇ